ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੰਗਰੂਰ ਤੋਂ ਸ਼ੁਰੂ ਕੀਤੀ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਨੂੰ ਰੂਪਨਗਰ ਜ਼ਿਲ੍ਹੇ ਵਿੱਚ ਸੁਖਸਾਲ ਵਿੱਚ ਸੈਲਫ ਹੈਲਪ ਗਰੁੱਪ ਰਾਹੀਂ ਸ਼ੁਰੂ ਕਰਕੇ ਸਕੂਲਾਂ ਦੇ ਵਿਦਿਆਰਥੀਆਂ ਦੀਆਂ ਵਰਦੀਆਂ ਬਣਾਉਣ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਇਸ ਮੌਕੇ ਪੁੱਜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਇਸ ਯੋਜਨਾ ਤਹਿਤ ਆਗਾਮੀ ਵਰ੍ਹੇ ਦੌਰਾਨ ਹੋਰ ਸੈਲਫ ਹੈਲਪ ਗਰੁੱਪ ਬਣਾ ਕੇ ਲਗਭਗ 2000 ਔਰਤਾਂ ਨੂੰ ਰੁਜ਼ਗਾਰ ਦੇਣ ਦੀ ਪ੍ਰਕਿਰਿਆ ਉੱਤੇ ਕੰਮ ਕਰ ਰਹੇ ਹਾਂ। ਹੁਣ 50 ਔਰਤਾਂ ਇਸ ਮੁਹਿੰਮ ਨਾਲ ਜੁੜ ਕੇ ਆਪਣੀ ਆਜੀਵਿਕਾ ਚਲਾ ਰਹੀਆਂ ਹਨ, ਜਿਨ੍ਹਾਂ ਵਿੱਚ ਮੁਨਾਫਾ ਬਰਾਬਰ ਵੰਡਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਕੰਮ ਲੈ ਕੇ ਆਵਾਂਗੇ, ਜਿਸ ਨਾਲ ਰੁਜ਼ਗਾਰ ਵਿੱਚ ਵਾਧਾ ਹੋਵੇਗਾ। ਇਹਨਾਂ ਪਿੰਡਾਂ ਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਵਿਕਾਸ ਤੋਂ ਵਾਂਝੇ ਹਨ, ਜਿਨ੍ਹਾਂ ਨੂੰ ਅਸੀਂ ਸਾਰੀਆਂ ਬੁਨਿਆਦੀ ਸਹੂਲਤਾਂ ਦੇਣ ਦਾ ਟੀਚਾ ਤੈਅ ਕਰ ਲਿਆ ਹੈ ਅਤੇ ਯੋਜਨਾਬੱਧ ਢੰਗ ਨਾਲ ਵਿਕਾਸ ਕਾਰਜਾਂ ਦੀ ਰੂਪਰੇਖਾ ਤਿਆਰ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਇਸ ਇਲਾਕੇ ਦੇ ਲੋਕ ਜਿਹੜੀਆਂ ਬੁਨਿਆਦੀ ਸਹੂਲਤਾਂ ਤੋਂ ਕਈ ਸਾਲਾਂ ਤੋਂ ਵਾਂਝੇ ਹਨ, ਉਹਨਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ।
ਸਾਲ ਹੈ ਸਾਨੂੰ ਇਹ ਪਹਿਲ ਪ੍ਰੋਜੈਕਟ ਦਾ ਕੰਮ 2-3 ਮਹੀਨੇ ਹੋ ਗਏ ਕਰਦੇ ਨੂੰ ਇੱਥੇ। ਬਹੁਤ ਵਧੀਆ ਲੱਗਿਆ ਕਰਦਾ ਕੰਮ ਕਰਦਿਆਂ ਨੂੰ ਸਾਡੇ।
ਮਤਲਬ ਸਰਕਾਰੀ ਸਕੂਲ ਦੇ ਬੱਚਿਆਂ ਦੀ ਜਿਹੜੀ ਵਰਦੀ ਹੈ, ਉਹ ਬਣਾਉਣ ਦਾ ਕੰਮ ਹੈ?
ਹਾਂਜੀ, ਸਰਕਾਰੀ ਸਕੂਲ ਦੀ ਵਰਦੀ ਹੈ ਜੀ, ਬਹੁਤ ਵਧੀਆ ਲੱਗਦਾ ਬਣਾਉਣਾ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੇ ਜਿਹੜਾ ਇਹ ਪ੍ਰੋਜੈਕਟ ਦਿੱਤਾ ਸਾਨੂੰ ਬਹੁਤ ਵਧੀਆ ਹੈ, ਘਰ ਬੈਠੇ ਜਨਾਨੀਆਂ ਵਾਸਤੇ ਰੋਜ਼ਗਾਰ ਮਿਲ ਗਿਆ। ਹਾਂਜੀ।
ਠੀਕ।
ਮੇਰਾ ਨਾਮ ਜੀ ਰੇਨੂ ਸ਼ਰਮਾ ਹੈ। ਮੈਂ ਪਿੰਡ ਘਗੌੜ ਤੋਂ ਬਿਲੋਂਗ ਕਰਦੀ ਹਾਂ ਔਰ ਸਾਨੂੰ RSETI ਦੇ ਥਰੂ ਸਾਨੂੰ ਟ੍ਰੇਨਿੰਗ ਦਿੱਤੀ ਗਈ ਤੇ ਸਰਦਾਰ ਹਰਜੋਤ ਸਿੰਘ ਬੈਂਸ ਨੇ ਬਹੁਤ ਬੜਾ ਉਪਰਾਲਾ ਕੀਤਾ ਕਿ ਸਾਨੂੰ ਘਰੋਂ ਘਰ ਕੰਮ ਦਿੱਤਾ ਗਿਆ ਔਰ ਅਸੀਂ ਬਹੁਤ ਖੁਸ਼ ਹਾਂ ਇਸ ਕੰਮ ਵਿੱਚ। ਮਤਲਬ ਕਿ ਅਸੀਂ ਮਤਲਬ ਕਿ ਘਰ ਦਿਨ ਵਿੱਚ ਅਸੀਂ ਆਪਣਾ ਘੱਟੋ ਘੱਟ 200 ਦਿਹਾੜੀ ਪਾ ਰਹੇ ਹਾਂ ਰੋਜ਼। ਹਾਂਜੀ।
ਤੇ ਕਿੰਨੇ ਸਮੇਂ ਤੋਂ ਚੱਲਿਆ ਵਾ ਇਹ?
ਇਹ ਹਾਂਜੀ ਹੋ ਗਏ 2 ਮਹੀਨੇ ਹੋ ਗਏ।
2 ਮਹੀਨੇ ਤੋਂ?
ਹਾਂਜੀ।
ਪੰਜਾਬ ਸਰਕਾਰ ਦੇ ਯਤਨਾਂ ਸਦਕਾ ਹੈ ਸਾਰਾ?
ਹਾਂਜੀ।
ਕਿੰਨੇ ਕੁ ਮੈਂਬਰ ਤੁਹਾਡੇ ਹੋ ਗਏ ਵੇ ਇੱਥੇ?
ਹਾਂਜੀ, 75 ਮੈਂਬਰ ਹੈ।
75।
ਹਾਂਜੀ।
ਠੀਕ।
ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਐਮਐਲਏ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਜਦੋਂ ਵੀ ਮੈਂ ਪਿੰਡਾਂ 'ਚ ਜਾਂਦਾ ਤਾਂ ਬਹੁਤ ਸਾਰੇ ਇੱਦਾਂ ਦੇ ਸਾਡੀਆਂ ਮਾਤਾਵਾਂ, ਭੈਣਾਂ, ਉਹ ਇਹ ਕਹਿੰਦੇ ਕਿ ਜੀ ਘਰ ਦੇ ਵਿੱਚ ਦਿੱਕਤ ਹੋਣ ਕਰਕੇ, ਕਿਉਂਕਿ ਸਾਡੇ ਇਲਾਕੇ 'ਚ ਖਾਸ ਕਰਕੇ ਜ਼ਮੀਨਾਂ ਥੋੜ੍ਹੀਆਂ ਨੇ ਤੇ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ, ਤੇ ਖਾਸ ਕਰਕੇ ਉਹ ਜਿਨ੍ਹਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਕੋਈ ਟ੍ਰੈਜੇਡੀ ਹੋ ਜਾਂਦੀ ਹੈ ਤੇ ਵਿਡੋ ਹੋ ਜਾਂਦੀ ਹੈ, ਉਹਨਾਂ ਦੇ ਲਈ ਜਿਹੜਾ ਹੈ ਰੋਜ਼ਗਾਰ ਦਾ ਸਾਧਨ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ ਘਰ ਦੇ ਖਰਚੇ ਨੂੰ ਚਲਾਉਣ ਦੇ ਲਈ। ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਇਹ ਇੱਕ ਉੱਦਮ ਹੈ ਜੋ ਸੰਗਰੂਰ ਜ਼ਿਲ੍ਹੇ ਤੋਂ ਸ਼ੁਰੂ ਹੋਇਆ ਸੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਹੁਣ ਅਸੀਂ ਆਪਣੇ ਰੋਪੜ ਜ਼ਿਲ੍ਹੇ ਦੇ ਵਿੱਚ ਤੇ ਖਾਸ ਕਰਕੇ ਸਾਡੇ ਹਲਕੇ 'ਚ ਪਿੰਡ ਸੁਖਸਾਲ ਤੇ ਇਹਨਾਂ ਜਿਹੜੇ ਸਾਰੇ ਪਿੰਡ ਨੇ, ਸੁਖਸਾਲ, ਭਨਾਮ, ਘਗੌੜ, ਕੁਲਗਰਾਂ, ਭਲਾਨ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈ ਸਾਡੇ ਖਾਸ ਕਰਕੇ ਗਰੀਬੀ ਵੀ ਬਹੁਤ ਹੈ। ਤਾਂ ਮੇਰਾ ਇਹ ਸੁਪਨਾ ਕਿ ਇੱਥੇ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਅਸੀਂ ਰੋਜ਼ਗਾਰ ਦਾ ਕੋਈ ਸੰਸਾਧਨ ਪੈਦਾ ਕਰ ਸਕੀਏ। ਤਾਂ ਅਸੀਂ ਇਹ ਪ੍ਰੋਜੈਕਟ ਜਿਹੜਾ ਹੈ ਪਹਿਲ ਸ਼ੁਰੂ ਕੀਤਾ ਸੀ ਤੇ ਜਿਸ ਦੇ ਵਿੱਚ ਸੁਖਸਾਲ ਤੋਂ ਇਸ ਦੀ ਸ਼ੁਰੂਆਤ ਹੋਈ। 50 ਲੇਡੀਜ਼ ਜੋ ਸੁਖਸਾਲ, ਦਗੌੜ, ਕੁਲਗਰਾਂ, ਭੀਖਾਪੁਰ ਤੋਂ, ਵੱਖ-ਵੱਖ ਪਿੰਡਾਂ ਤੋਂ ਅਸੀਂ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਜਿਹੜਾ ਹਾਲ ਹੈ, ਤੇ ਇਹਨਾਂ ਨੂੰ ਦਿੱਤਾ ਹੋਇਆ ਇੱਕ ਮਾਸਟਰ ਟ੍ਰੇਨਰ ਤੇ ਲੋਕਲ ਲੈਵਲ ਤੇ ਸਾਰੇ ਮਦਦ ਕਰਕੇ 10,000 ਯੂਨੀਫਾਰਮਾਂ ਜੋ ਸਰਕਾਰੀ ਸਕੂਲਾਂ ਦੀ ਵਰਦੀਆਂ ਹੁੰਦੀਆਂ ਨੇ, ਉਹ 10,000 ਯੂਨੀਫਾਰਮ ਦਾ ਟਾਰਗੇਟ ਹੈ। 50 ਲੇਡੀਜ਼ ਰੋਜ਼ ਤੇ ਹੌਲੀ ਹੌਲੀ ਇਹਨਾਂ ਨੂੰ ਜਿਹੜੀ ਇਹ ਸੂਇੰਗ ਮਸ਼ੀਨਸ ਹੈ ਘਰੇ ਵੀ ਦੇ ਦਾਂਗੇ। ਇੱਥੇ ਜਿਹੜੇ ਮਾਸਟਰ ਕੰਮ ਉਹ ਇੱਥੇ ਹੁੰਦਾ। ਇਹ ਇਦਾਂ ਦਾ ਕੰਮ ਹੈ ਕਿ ਲੇਡੀਜ਼ ਘਰੇ ਬੈਠ ਕੇ ਵੀ ਆਪਣਾ ਘਰੇ ਬੈਠ ਕੇ 2-4 ਘੰਟੇ ਲਾ ਕੇ ਤੇ ਮਹੀਨੇ ਦਾ 8-10 ਹਜ਼ਾਰ ਰੁਪਏ ਕਮਾ ਸਕਦੇ ਆ, ਕਿਸੇ ਕੋਲ ਜਾਣ ਦੀ ਲੋੜ ਨਹੀਂ ਤੇ ਆਪਣੇ ਬੱਚੇ ਇੱਜ਼ਤ ਮਾਨ ਦੇ ਨਾਲ ਆਪਣਾ ਜਿਹੜੇ ਆ ਉਹਨਾਂ ਦੀ ਪਰਵਰਿਸ਼ ਹੋ ਸਕਦੀ ਹੈ। ਇਹ ਵਰਦੀ ਇਹਨਾਂ ਨੇ ਤਿਆਰ ਕੀਤੀ ਹੈ, ਪਹਿਲਾਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਅਸੀਂ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਦੋਂ ਇਹ ਬਹੁਤ ਹੀ ਮੇਰਾ ਇਹਦੇ ਤੇ ਮੇਰਾ ਨਿੱਜੀ ਸੁਪਨਾ ਸੀ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ, ਸਾਰੀ ਟੀਮ ਨੂੰ ਮੁਬਾਰਕਬਾਦ ਕਿ 10,000 ਵਰਦੀ ਦਾ ਟਾਰਗੇਟ ਅਸੀਂ ਸ਼ੁਰੂਆਤ ਲਈ, ਕਿਉਂਕਿ ਪਾਇਲਟ ਹੈ, ਤੇ ਅਸੀਂ ਇਸ ਵਾਰੀ ਹੁਣ 16,000 ਵਰਦੀਆਂ ਜਿਹੜੀਆਂ, ਇੱਕ ਤਾਂ ਇਹਦਾ ਫਾਇਦਾ ਹੈ ਕਿ ਬੱਚਿਆਂ ਨੂੰ, ਜਿਹੜੇ ਸਰਕਾਰੀ ਸਕੂਲ ਬੱਚੇ ਪੜ੍ਹਦੇ ਆ, ਉਹਨਾਂ ਨੂੰ ਅੱਵਲ ਦਰਜੇ ਦੀ ਯੂਨੀਫਾਰਮ ਮਿਲਦੀ ਹੈ, ਵਧੀਆ ਕੱਪੜਾ, ਵਧੀਆ ਸਿਲਾਈ, ਤੇ ਖੁਦ ਕਿਉਂਕਿ ਇਹਨਾਂ ਦੇ ਬੱਚੇ ਵੀ ਉਸ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਤੇ ਬੜੇ ਰੀਝ ਨਾਲ ਬਣਾਉਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ 10,000 ਯੂਨੀਫਾਰਮਾਂ ਤਿਆਰ ਹੋਇਆ ਤੇ ਇਸ ਵਾਰੀ 16,000 ਜਿਹੜੀ ਵਰਦੀਆਂ ਤਿਆਰ ਹੋਣਗੀਆਂ। ਇਹ ਸਭ ਸਾਡੀਆਂ ਮਾਤਾਵਾਂ ਭੈਣਾਂ ਨੇ ਜੋ ਵੱਖ-ਵੱਖ ਪਿੰਡਾਂ ਤੋਂ ਆਉਂਦੀਆਂ ਨੇ ਤੇ ਸਾਡਾ ਟਾਰਗੇਟ ਇਹ ਹੈ ਕਿ ਅਗਲੇ 2-3 ਸਾਲਾਂ 'ਚ ਹਲਕੇ ਦੀ 2000 ਲੇਡੀਜ਼ ਨੂੰ ਅਸੀਂ ਇਹ ਰੋਜ਼ਗਾਰ ਦਈਏ। ਅੱਜ ਵੀ ਸਵੇਰੇ ਜਦੋਂ ਮੈਂ ਕਲਸੇਰੇ ਪਿੰਡ ਗਿਆ ਸੀ, ਮਨ ਬੜਾ ਉਦਾਸ ਹੋਇਆ ਕਿਉਂਕਿ ਜਦੋਂ ਉਸ ਕੈਂਪ ਦੀ ਮੈਂ ਸ਼ੁਰੂਆਤ ਕੀਤੀ, ਪਹਿਲੀ ਚਾਰ ਐਪਲੀਕੇਸ਼ਨਾਂ, ਪਹਿਲੀ ਚਾਰ ਦਰਖਾਸਤਾਂ ਉਸ ਪਿੰਡ ਦੀਆਂ ਵਿਡੋਜ਼ ਵੱਲੋਂ ਸੀਗੀਆਂ, ਜਿਨ੍ਹਾਂ ਦੇ ਹਸਬੈਂਡ ਵੱਖ-ਵੱਖ ਕੋਈ ਹਾਦਸੇ 'ਚ ਜਾਂ ਬਿਮਾਰੀ ਕਾਰਨ ਚੱਲ ਬਸੇ ਤੇ ਚਾਰ ਵਿਡੋਜ਼ ਨੇ ਇੱਕੋ ਪਿੰਡ ਦੇ ਵਿੱਚ ਅੱਜ ਦੇ ਦਿਨ ਦੀ। ਤਾਂ ਐਦਾਂ ਦੇ ਜਿਹੜੇ ਸੈਲਫ ਇੱਥੇ ਹਜੇ ਸਿਰਫ ਇਹ ਸਕੂਲ ਯੂਨੀਫਾਰਮ ਹੈ। ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਇਹਨਾਂ ਪਿੰਡਾਂ ਦੇ ਵਿੱਚ ਜਿਵੇਂ ਆਟਾ ਚੱਕੀ, ਹਲਦੀ, ਅਚਾਰ, ਚੱਪਲ ਮੇਕਿੰਗ, ਤਾਂ ਕਿ ਮਸ਼ੀਨਰੀ ਦੇ ਦੇ ਕੇ ਤੇ ਇਹਨਾਂ ਦਾ ਜਿਹੜਾ ਰੋਜ਼ਗਾਰ ਹੈ, ਤਾਂ ਕਿ ਇਸ ਬੈਲਟ ਦੀ ਤੇ ਇਸ ਇਲਾਕੇ ਦੀ ਜਿਹੜੀ ਗਰੀਬੀ ਹੈ ਉਹ ਦੂਰ ਹੋ ਸਕੇ। ਅਸੀਂ ਜੋ ਜੋ ਮੁਹੱਈਆ, ਉਹ ਸਮਾਨ ਵੀ ਸਾਡੇ ਵੱਲੋਂ ਮੁਹੱਈਆ ਕਰਾਇਆ ਗਿਆ, ਕਿਸੇ ਦਾ ਕੋਈ ਪੈਸਾ ਨਹੀਂ ਲੱਗਦਾ ਤੇ ਇਹਨਾਂ ਨੂੰ ਪਰ ਯੂਨੀਫਾਰਮ ਵੀ ਹੈ। ਤੇ ਇਸ ਸਾਰੇ ਪ੍ਰੋਜੈਕਟ ਚੋਂ ਐਂਡ ਵਿੱਚ ਜੋ ਮੁਨਾਫਾ ਹੋਊਗਾ ਉਹ ਵੀ ਇਹਨਾਂ ਸਾਰਿਆਂ ਨਾਲ ਵੰਡਿਆ ਜਾਊਗਾ ਤੇ ਸਾਨੂੰ ਆਸ ਹੈ ਕਿ ਇੱਕ ਇੱਕ ਦੇ ਹਿੱਸੇ 8-10 ਹਜ਼ਾਰ ਰੁਪਇਆ ਪਰ ਮੰਥ ਆ ਸਕਦਾ ਤੇ ਇੱਜ਼ਤ ਮਾਨ ਸਨਮਾਨ ਵਾਲਾ ਕੰਮ ਹੈ, ਕਿਸੇ ਦੇ ਕੋਈ ਘਰੇ ਜਾ ਕੇ ਇਹ ਨਹੀਂ। ਤਾਂ ਇਸ ਕਰਕੇ ਇਹ ਮੈਨੂੰ ਇਹ ਜਿਹੜਾ ਬੜੀ ਖੁਸ਼ੀ ਹੈ ਤੇ ਮੈਂ ਆਪ ਸਭ ਨੂੰ ਇਹ ਮੁਬਾਰਕਬਾਦ ਦਿੰਦਾ ਤੇ ਇਹ ਆਸ ਹੈ ਕਿ ਜਦੋਂ ਇਹ ਪ੍ਰੋਜੈਕਟ ਪੂਰਾ ਆਪਣੇ ਸਿਖਰਾਂ ਤੇ ਆ ਜਾਊਗਾ, ਅਗਲੇ ਸਾਲ ਅਸੀਂ ਪੂਰੇ ਰੋਪੜ ਜ਼ਿਲ੍ਹੇ ਦਾ ਟਾਰਗੇਟ ਲਵਾਂਗੇ।
ਤਾਂ ਕਿ ਸਾਡੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਅਸੀਂ ਮਦਦ ਕਰ ਸਕੀਏ। ਤੁਹਾਨੂੰ ਵੀ ਬੇਨਤੀ ਹੈ ਕਿ ਸੈਲਫ ਹੈਲਪ ਗਰੁੱਪ, ਹੁਣ ਤੱਕ ਉਹ ਸਿਰਫ ਉਹਦੇ 'ਚ ਕਰਪਸ਼ਨ ਹੀ ਹੁੰਦੀ ਸੀ, ਪਰ ਅਸੀਂ ਸੈਲਫ ਹੈਲਪ ਗਰੁੱਪਾਂ ਨੂੰ ਪਿੰਡ ਪਿੰਡਾਂ 'ਚ ਉਹਨਾਂ ਨੂੰ ਜਾਗਰਿਤ ਕਰਨਾ ਚਾਹੁੰਦੇ ਹਾਂ, ਦੁਬਾਰਾ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਪਿੰਡ ਪਿੰਡ ਦੀ ਜਿਹੜੀ ਹੈ ਉਸ ਸਮੇਂ ਅਸੀਂ ਬਾਹਰਲੇ ਮਹਿੰਗੇ ਪ੍ਰੋਡਕਟਾਂ ਦੀ ਬਜਾਏ ਆਪਣੇ ਲੋਕਲ ਪ੍ਰੋਡਕਟ ਲਈਏ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਇਹ ਸਾਰੇ, ਇਹ ਸਾਡੇ ਮਾਸਟਰ ਟ੍ਰੇਨਰ ਜੀ। ਕਿੰਨੀ ਯੂਨੀਫਾਰਮਾਂ ਤਿਆਰ ਹੋ ਗਈਆਂ ਜੀ? 100-150। ਬੀਬੀ, ਕਿਹੜਾ ਪਿੰਡ ਹੈ ਤੁਹਾਡਾ? ਸੁਖਸਾਲ। ਸੁਖਸਾਲ। ਤੁਸੀਂ ਵੀ ਇੱਥੇ ਆਉਂਦੇ ਹੋ? ਤੁਹਾਡਾ ਕਿਹੜਾ ਪਿੰਡ ਹੈ? ਹੈਂ? ਸੂਰੇਵਾਲ। ਤੁਹਾਡਾ ਕਿਹੜਾ ਪਿੰਡ ਹੈ ਜੀ?